ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ। ਤੇ ਵਿਦੇਸ਼ੋਂ ਆਏ ਇਸ ਫੋਨ ਨੇ ਮਾਪਿਆਂ ਦੀ ਸਾਰੀ ਦੁਨੀਆ ਹੀ ਉਜਾੜ ਕੇ ਰੱਖ ਦਿੱਤੀ ਹੈ। ਤਾਂ ਦੱਸ ਦਈਏ ਕਿ ਮਾਪਿਆਂ ਨੇ ਬੜੇ ਚਾਵਾਂ ਦੇ ਨਾਲ ਪੁੱਤ ਨੂੰ ਵਿਦੇਸ਼ ਭੇਜਿਆ ਸੀ ਤੇ ਉੱਥੇ ਹਾਰਟ ਅਟੈਕ ਤੇ ਚੱਲਦਿਆਂ ਇਸ ਨੌਜਵਾਨ ਦੀ ਜਾਨ ਚਲੀ ਗਈ ਹੈ। ਤੇ ਜਿਵੇਂ ਮਾਪਿਆਂ ਨੂੰ ਇਹ ਖਬਰ ਮਿਲਦੀ ਹੈ ਤਾਂ ਘਰ ਦੇ ਵਿੱਚ ਸੋਗ ਦੀ ਲਹਿਰ ਹੈ। ਦੱਸ ਦਈਏ ਕਿ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ, ਜਿਨ੍ਹਾਂ ਨੇ ਕਈ ਸੁਪਨੇ ਸਜਾ ਕੇ ਬੜੇ ਚਾਵਾਂ ਦੇ ਨਾਲ ਆਪਣੇ ਪੁੱਤ ਨੂੰ ਵਿਦੇਸ਼ ਤੋਰਿਆ ਸੀ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਮੁੰਡਾ ਜੋ ਕਿ Canada ਦੇ ਐਡਮਿੰਟਨ ਦੇ ਵਿੱਚ ਰਹਿੰਦਾ ਸੀ, ਤਾਂ ਉੱਥੇ ਹਾਰਟ ਅਟੈਕ ਦੇ ਚੱਲਦੇ ਇਸ ਮੁੰਡੇ ਦੀ ਜਾਨ ਚਲੀ ਗਈ ਹੈ। ਸੁਨਹਿਰਾ ਭਵਿੱਖ ਇਸ ਦੀਆਂ ਸੱਧਰਾਂ ਲੈ ਕੇ ਮੁੰਡਾ ਜਿਹੜਾ ਹੈ ਵਿਦੇਸ਼ ਗਿਆ ਸੀ। ਹਾਲਾਂਕਿ ਉੱਥੇ ਦੱਸਿਆ ਜਾ ਰਿਹਾ ਹੈ ਕਿ ਹਾਰਟ ਅਟੈਕ ਦੇ ਕਾਰਨ ਇਸ ਮੁੰਡੇ ਦੀ ਜਾਨ ਜਾਂਦੀ ਹੈ ਤੇ ਉਧਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ। ਦਰਅਸਲ ਜਿਵੇਂ ਹੀ ਇਹ ਮੁੰਡਾ ਅਭਿਸ਼ੇਕ, ਜਿਸ ਦੇ ਮੌਤ ਦੀ ਖਬਰ ਪਿੰਡ ਪਹੁੰਚਦੀ ਹੈ, ਤਾਂ ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ ਤੇ ਪਿੰਡ ਵਾਸੀ ਤੇ ਪਰਿਵਾਰ ਹੁਣ ਇਸ ਵੇਲੇ ਸਰਕਾਰ ਤੋਂ ਮਦਦ ਦੀ ਮੰਗ ਕਰ ਰਹੇ ਨੇ। ਦਰਅਸਲ ਅਭਿਸ਼ੇਕ ਜਿਹੜਾ ਹੈ, ਇਹ ਦੱਸਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਚੰਗੇ ਭਵਿੱਖ ਦੇ ਲਈ Canada ਗਿਆ ਸੀ ਤੇ ਦੋ ਹਜ਼ਾਰ ਬਾਈ ਦੇ ਵਿੱਚ Canada ਦੇ ਵਿੱਚ ਪੱਕਾ ਹੋ ਗਿਆ ਸੀ, ਯਾਨੀ ਕਿ ਇਸ ਨੂੰ ਪੀਆਰ ਮਿਲ ਗਈ ਸੀ। ਹਾਲਾਂਕਿ ਇਸ ਤੋਂ ਬਾਅਦ ਦੱਸਿਆ ਵੀ ਜਾ ਰਿਹਾ ਹੈ ਕਿ ਜਿਵੇਂ ਹੀ ਇਹ ਮੁੰਡਾ ਉੱਥੇ ਆਪਣੀ ਜ਼ਿੰਦਗੀ ਬੜੇ ਆਰਾਮ ਦੇ ਨਾਲ ਹੁਣ ਬਤੀਤ ਕਰ ਰਿਹਾ ਸੀ, ਪਿੱਛੇ ਪਰਿਵਾਰ ਵੀ ਸੌਖਾ ਸੀ, ਪਰਿਵਾਰ ਵੀ ਖੁਸ਼ ਸੀ ਕਿ ਮੁੰਡਾ Canada ਦੇ ਵਿੱਚ ਸੈੱਟ ਹੋ ਗਿਆ, ਪਰ ਸ਼ਾਇਦ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਹਾਰਟ ਅਟੈਕ ਦੇ ਚੱਲਦਿਆਂ ਇਸ ਮੁੰਡੇ ਦੀ ਜਾਨ ਚਲੀ ਗਈ ਹੈ। ਸੰਗਰੂਰ ਦਾ ਇਹ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਸਤਾਈ ਸਾਲਾ ਅਭਿਸ਼ੇਕ ਸ਼ਰਮਾ, ਜਿਸ ਦੀ Canada ਦੇ ਐਡਮਿੰਟਨ ਦੇ ਵਿੱਚ ਹਾਰਟ ਅਟੈਕ ਦੇ ਚੱਲਦਿਆਂ ਮੌਤ ਹੋਈ ਹੈ। ਤੇ ਉਧਰ ਪਰਿਵਾਰ ਇਸ ਵੇਲੇ ਡੂੰਘੇ ਸਦਮੇ ਦੇ ਵਿੱਚ ਹੈ। ਮਾਪੇ ਜਿਹੜੇ ਨੇ ਇਸ ਮਾਮਲੇ ਦੇ ਵਿੱਚ ਸਰਕਾਰ ਤੋਂ ਵੀ ਮੰਗ ਕਰ ਰਹੇ ਨੇ ਕਿ ਮ੍ਰਿਤਕ ਦੇਹ ਘਰ ਲਿਆਂਦੀ ਜਾਵੇ ਤਾਂ ਜੋ ਅੰਤਮ ਰਸਮਾਂ ਪਰਿਵਾਰ ਨਿਭਾ ਸਕੇ। ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਚੰਗੇ ਭਵਿੱਖ ਦੇ ਲਈ ਵਿਦੇਸ਼ ਭੇਜੇ ਇਸ ਮੁੰਡੇ ਨੂੰ ਲੈ ਕੇ ਜਿਵੇਂ ਹੀ ਇਹ ਖਬਰ ਮਾਪਿਆਂ ਤੱਕ ਪਹੁੰਚਦੀ ਹੈ ਤਾਂ ਉਹਨਾਂ ਦੀ ਤਾਂ ਮੰਨੋ ਸਾਰੀ ਦੁਨੀਆ ਹੀ ਉੱਜੜ ਗਈ ਹੈ।
ਸੁਖਵਿੰਦਰ ਸਿੰਘ ਜੀ। ਅਤੇ ਇਹ ਦੋਨੇ ਭੈਣ ਭਾਈ Canada 'ਚ ਰਹਿੰਦੇ ਸੀਗੇ, ਸਾਡੇ ਪਿੰਡ ਦੇ ਇਹ ਦੋਹਤਾ ਸੀ। ਅਤੇ ਸਾਨੂੰ ਤਾਂ ਸੁਬਹ ਹੀ ਪਤਾ ਲੱਗਿਆ ਕੱਲ੍ਹ ਕੋਈ ਜਦੋਂ ਇਹ ਅਟੈਕ ਹੋ ਗਿਆ ਇਹਨਾਂ ਨੂੰ, ਸੁੱਤੇ ਹੀ ਰਹਿ ਗਏ ਉੱਥੇ।
ਹੂੰ। ਉਹ ਕਦੋਂ ਕੋਈ Canada ਗਿਆ ਸੀ? ਪੀਆਰ ਸੀ ਕੀ ਸੀ?
ਪੀ ਆਰ ਸੀਗਾ, ਸੱਤ ਸਾਲ ਹੋ ਗਏ ਨੂੰ Canada, ਛੇ ਸੱਤ ਸਾਲ ਤਕਰੀਬਨ Canada ਗਏ ਨੂੰ।
ਹੂੰ ਹੂੰ।
ਹੁਣ ਪੀ ਆਰ ਵੀ ਸੀਗਾ ਉੱਥੇ।
ਕਿੰਨੀ ਕੁ ਉਮਰ ਸੀ?
ਉਮਰ ਸਤਾਈ ਅਠਾਈ ਸਾਲ ਹੀ ਹੋਊਗੀ ਤਕਰੀਬਨ ਬਸ।
ਪਰਿਵਾਰ ਦੇ ਵਿੱਚ ਕਿੰਨੇ ਕੁ ਭੈਣ ਭਾਈ ਸੀ ਇਹ?
ਦੋ ਪਰਿਵਾਰ 'ਚ ਦੋ ਹੀ ਭੈਣ ਭਾਈ ਨੇ ਇਹ।
ਇਕੱਲੇ ਮੁੰਡਾ ਸੀ?
ਇਕੱਲਾ ਹੀ ਮੁੰਡਾ ਸੀਗਾ ਜੀ।
ਅੱਛਾ, ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ?
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਉਹਦੀ ਡੈੱਡ ਬੋਡੀ ਲਿਆਂਦੀ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ, ਗਰੀਬ ਬੰਦੇ ਨੇ,
ਹੂੰ ਹੂੰ।
ਅਤੇ ਜਿੰਨੀ ਤੋਂ ਵੱਧ ਤੋਂ ਵੱਧ ਹੋ ਸਕਦੇ ਉਨੀ ਮਦਦ ਕਰੀ ਜਾਵੇ।
ਸੁਭਾਅ ਦੀ ਗੱਲ ਕੀਤੀ ਜਾਵੇ ਤਾਂ ਸਿੰਦਰ ਦੀ ਕਿਸ ਤਰ੍ਹਾਂ ਦਾ ਸੁਭਾਅ ਸੀ ਮੁੰਡੇ ਦਾ?
ਨਹੀਂ, ਸੁਭਾਅ ਬਹੁਤ ਵਧੀਆ ਸੀ, ਬਹੁਤ ਸਾਊ ਸੀ। ਉਰੇ ਤਾਂ ਪਤਾ ਹੀ ਨਹੀਂ ਲੱਗਦਾ ਸੀ ਸਾਨੂੰ ਜਦੋਂ ਉਰੇ ਪੜ੍ਹਦਾ ਸੀ ਮੁੰਡਾ।
ਹੂੰ ਹੂੰ।
ਅਤੇ ਹੁਣ ਤਕਰੀਬਨ ਛੇ ਸੱਤ ਸਾਲ ਹੋ ਗਏ Canada ਗਏ ਨੂੰ।